ਪਿਆਰੇ ਵਿਦਿਆਰਥੀਓ, ਆਪ ਜੀ ਦੇ ਵਿਦਿਆਰਥੀ ਸਾਥੀ ਜਾਣੀ ਕਿ ਮੈਂ ਪੰਜਾਬੀ ਉਚਾਰਨ ਦੇ ਖੇਤਰ ਵਿੱਚ ਆਪ ਜੀ ਦੇ ਨਾਲ ਇੱਕ ਨਿਗੂਣੀ ਜਿਹੀ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਆਪ ਜੀ ਸਹੀ ਉਚਾਰਨ ਕਰਨਾ ਸਿੱਖ ਸਕਦੇ ਹੋ। ਜਿਵੇਂ ਕਿ ਦੁੱਧ ਨੂੰ ਜਾਗ ਲਾਉਣ ਦੇ ਨਾਲ ਅਸੀਂ ਦਹੀਂ, ਮੱਖਣ ਅਤੇ ਲੱਸੀ ਪ੍ਰਾਪਤ ਕਰ ਲੈਂਦੇ ਹਾਂ। ਉਸ ਤਰੀਕੇ ਦੇ ਨਾਲ ਆਪ ਜੀ ਲਈ ਮੈਂ ਥੋੜ੍ਹਾ ਜਿਹਾ ਜਾਗ ਲਗਾਇਆ ਹੈ। ਉਮੀਦ ਹੈ ਆਪ ਜੀ ਉਚਾਰਨ ਦੇ ਖੇਤਰ ਵਿੱਚ ਤਰੱਕੀ ਕਰੋਗੇ ਅਤੇ ਦੂਸਰਿਆਂ ਨੂੰ ਵੀ ਸਹੀ ਉਚਾਰਨ ਕਰਵਾਓਗੇ ਅਤੇ ਛੇਤੀ ਹੀ ਸਾਰਾ ਪੰਜਾਬ, ਸਾਰੇ ਪੰਜਾਬ ਵਾਸੀ, ਪੰਜਾਬੀ ਬੋਲਣ ਵਾਲੇ ਸਹੀ ਉਚਾਰਨ ਕਰ ਸਕਣਗੇ, ਜਿਸ ਦੇ ਨਾਲ ਭਾਸ਼ਾ ਦਾ ਸ਼ਿੰਗਾਰ ਬਣਦਾ ਹੈ ਅਤੇ ਬਹੁਤ ਖੁਸ਼ੀ ਹੋਵੇਗੀ ਜੇ ਤੁਸੀਂ ਇਸ ਖੇਤਰ ਵਿੱਚ ਧਿਆਨ ਦਿੰਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।